ਦੋਸਤੋ, ਗ੍ਰੀਡਰ ਦੇ ਵਿੱਚ ਧਨੌਲਾ BFA ਮੇਲੇ ਤੇ ਪਹਿਲੇ ਸਥਾਨ ਤੇ ਆਉਣ ਵਾਲੀ ਮੱਝ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆਂਗੇ। ਤੇ ਪਹਿਲੇ ਤੇ ਦੂਜੇ ਸਥਾਨ ਤੇ ਮੱਝਾਂ ਆਈਆਂ ਨੇ। ਪਿੰਡ ਬਾਈਆਂ ਦਾ ਝੱਬਰ ਆ ਗਈ, ਝੱਬਰ ਹੈਗਾ ਤੇ ਆਪਾਂ ਬਾਈਆਂ ਨਾਲ ਗੱਲਬਾਤ ਕਰਦੇ ਆਂਗੇ। ਇੱਕ ਇੱਧਰਲੀ ਮੱਝ ਆਈ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਵੀਰ ਜੀ ਆਪਣਾ?
ਆਪਣਾ ਪਿੰਡ ਹੈ ਜੀ ਬੁਰਜ ਝੱਬਰ, ਮਾਨਸਾ ਵੀਰੇ।
ਜ਼ਿਲ੍ਹਾ ਜੀ? ਜ਼ਿਲ੍ਹਾ ਮਾਨਸਾ। ਕਿੰਨੇ ਡੰਗਰ ਲੈ ਕੇ ਆਏ ਸੀ ਮੇਲੇ ਤੇ ਜੀ?
ਦੋ ਵੀਰੇ।
ਦੋ। ਪਹਿਲੇ ਨੰਬਰ ਤੇ ਕਿਹੜੀ ਮੱਝ ਆਈ ਹੈ ਜੀ?
ਪਹਿਲੇ ਨੰਬਰ ਤੇ ਆ ਮੱਝ ਹੈ ਵੀਰੇ।
ਆਹ ਮੱਝ ਆਈ ਆ ਪਹਿਲੇ ਨੰਬਰ ਤੇ। ਇਹਨੇ ਕਿੰਨਾ ਦੁੱਧ ਕੱਢਿਆ ਜੀ?
ਇਹਨੇ 19 ਲੀਟਰ ਕੱਢਿਆ ਵੀਰੇ ਇੱਥੇ।
ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ ਜੀ?
ਇਹ ਵੀਰੇ 30-35 ਦਿਨਾਂ ਦੀ ਸੂਈ ਹੋਣੀ ਦੋਨੇ।
30-35 ਦਿਨਾਂ ਦੀ ਸੂਈ ਹੋਈ ਹੈ। ਠੀਕ ਆ ਬਾਈ। ਬੱਚਾ ਕੀ ਹੈ ਇਹਦੇ ਪਿੱਛੇ ਜੀ?
ਇਹਦੇ ਮਗਰ ਕੱਟੀ ਹੈ, ਇਹਦੇ ਮਗਰ ਕੱਟਾ।
ਇਹਦੇ ਮਗਰ ਕੱਟੀ, ਇਹਦੇ ਮਗਰ ਕੱਟਾ ਜੀ।
ਹਾਂ,
ਠੀਕ ਆ। ਆਹ ਦੂਜੇ ਨੰਬਰ ਤੇ ਆਉਣ ਵਾਲੀ ਮੱਝ ਨੇ, ਇਹਨੇ ਕਿੰਨਾ ਦੁੱਧ ਕੱਢਿਆ ਜੀ?
ਇਹ ਤੀਜੇ ਤੇ ਆਈ ਹੈ ਵੀਰ ਜੀ।
ਤੀਜੇ ਤੇ ਆਈ ਆ।
ਹਾਂਜੀ,
ਇਹਨੇ ਕਿੰਨਾ ਦੁੱਧ ਕੱਢਿਆ ਬਾਈ?
ਇਹਨੇ 18.5 ਬਾਈ।
ਇਹਨੇ 18.5 ਕੱਢਿਆ ਜੀ। ਚੈੱਕ ਕਰੋ ਤੁਸੀਂ ਦੋਸਤੋ, ਇਸ ਮੱਝ ਨੇ 18.5 ਕੱਢਿਆ ਤੇ ਇਸ ਮੱਝ ਨੇ ਜੀ 19 ਲੀਟਰ ਤੋਂ ਉੱਪਰ ਦੁੱਧ ਕੱਢਿਆ ਜੀ। ਇਹ ਪਹਿਲੇ ਨੰਬਰ ਤੇ ਆਈ ਆ ਜੀ ਗਰੀਡਰਾਂ ਦੇ ਵਿੱਚ। ਪਿੰਡ ਬਾਈਆਂ ਦਾ ਝੱਬਰ, ਜ਼ਿਲ੍ਹਾ ਮਾਨਸਾ। ਵੀਰੇ ਅੱਗੇ ਵੀ ਮੇਲਿਆਂ ਤੇ ਲੈ ਕੇ ਆਉਣੇ ਹੋ ਮੱਝਾਂ?
ਨਹੀਂ ਵੀਰ ਜੀ, ਪਹਿਲੀ ਵਾਰ ਆਏ ਸੀਗੇ।
ਪਹਿਲੀ ਵਾਰ ਆਏ ਸੀਗੇ।
ਹਾਂ, ਘਰੇ ਜ਼ਰੂਰ 65-70 ਪਸ਼ੂ ਨੇ ਮੇਰੇ ਕੋਲੇ।
ਠੀਕ ਆ ਬਾਈ।
ਹਾਂਜੀ।
ਗਾਵਾਂ ਵੀ ਰੱਖੀਆਂ ਹੋਈਆਂ ਨੇਗੀਆਂ?
ਨਹੀਂ ਨਹੀਂ ਵੀਰੇ, ਮੱਝਾਂ ਮੱਝਾਂ।
ਕੱਲੀਆਂ ਮੱਝਾਂ, ਮੱਝਾਂ ਦਾ ਫਾਰਮ ਆ।
ਹਾਂਜੀ ਹਾਂ,
ਠੀਕ ਆ ਬਾਈ। ਕਿੰਨੇ ਕ ਟਾਈਮ ਤੋਂ ਕੰਮ ਕਰ ਰਹੇ ਹੋਗੇ?
ਸਾਨੂੰ ਵੀਰੇ 5 ਸਾਲ ਹੋ ਗਏ, 5 ਸਾਲ ਤੋਂ ਹੌਲੀ ਹੌਲੀ ਚੱਲ ਰਿਹਾ ਕੰਮ।
ਠੀਕ ਆ। ਬਰੀਡ ਤੇ ਕੰਮ ਆ ਕਿ ਰਲਮੀ ਆ ਸਾਰਾ ਕੁਛ?
ਨਹੀਂ, ਪਹਿਲਾਂ ਤਾਂ ਸੀਗਾ ਵੀਰ ਜੀ ਰਲਵੇਂ ਹੀ, ਹੁਣ ਅਸੀਂ ਥੋੜ੍ਹਾ ਥੋੜ੍ਹਾ ਸੁਧਾਰ ਕਰ ਰਹੇ ਹਾਂ, ਬਰੀਡ ਵੱਲ ਜਾ ਰਹੇ ਹਾਂ।
ਠੀਕ ਆ,
ਹੁਣ ਸਾਡੇ ਕੋਲੇ ਮੰਨ ਲਓ ਵੀ 7-8 ਪਸ਼ੂ 20 ਲੀਟਰ ਦੁੱਧ ਵਾਲੇ ਨੇ।
ਠੀਕ ਆ ਬਾਈ। ਠੀਕ ਆ।
ਹਾਂ,
ਇਹ ਮੱਝ ਕਿਹਦੇ ਕੋਲ ਆਈ ਹੋਈ ਆ? ਉਹ ਬਾਈ ਦੱਸਦਾ ਸੀਗਾ।
ਇਹ ਮੱਝ ਵੀਰੇ ਪ੍ਰਦੀਪ ਲੋਹਾਖੇੜਾ ਵਾਲੇ ਕੋਲ ਆਈ ਹੋਈ ਆ।
ਵਧੀਆ ਦੁੱਧ ਤੇ ਚੱਲਦੀ ਰਹੀ ਆ।
ਹਾਂ ਵੀਰੇ,
ਇਹ ਕਿੰਨੇ ਟਾਈਮ ਦੀ ਸੂਈ ਹੋਈ ਹੈ?
ਇਹ ਵੀ ਵੀਰੇ 30-35 ਦਿਨਾਂ ਦੀ ਸੂਈ ਹੋਈ ਆ।
ਇਹ ਵੀ 30-35 ਦਿਨਾਂ ਦੀ ਸੂਈ ਹੋਈ ਹੈ। ਠੀਕ ਆ ਬਾਈ। ਇਹ ਕਿੰਨਵੇਂ ਸੂਏ ਹੈਗੀ?
ਇਹ ਵੀਰੇ ਚੌਥੇ ਸੂਏ ਆ।
ਆਹ ਵਾਲੀ ਮੱਝ?
ਇਹ ਪੰਜਵੇਂ ਆ ਵੀਰੇ।
ਇਹ ਪੰਜਵੇਂ ਸੂਏ ਆ। ਲੈ ਦੋਸਤੋ, ਇਹ ਬਾਈ ਕਹਿੰਦਾ ਇਹ ਮੱਝ ਆਈ, ਇਹ ਪੰਜਵੇਂ ਸੂਏ ਹੈਗੀ। ਚੈੱਕ ਕਰੋ ਤੁਸੀਂ। ਤੇ ਲੱਡੂ ਵੰਡੇ ਨੇ ਬਾਈਆਂ ਨੇਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹੋਰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਮੰਨ ਲਓ ਵੀ ਪਬਲਿਕ ਨੂੰ?
ਹਾਂਜੀ,
ਕੀ ਕਹਿਣਾ ਚਾਹੋਗੇ ਪਬਲਿਕ ਨੂੰ ਮੇਲਿਆਂ ਬਾਰੇ?
ਮੇਲੇ ਹੀ ਦੇਖਣੇ ਚਾਹੇ ਜ਼ਰੂਰ, ਨੌਲੇਜ ਆਉਂਦੀ ਆ ਮੇਲਿਆਂ ਤੋਂ। ਘਰੇ ਬੈਠਿਆਂ ਨੂੰ ਕੁਝ ਨਹੀਂ ਪਤਾ ਲੱਗਦਾ, ਦੇਖੋ ਨਾ।
ਠੀਕ ਹੈ,
ਅਸੀਂ ਵੀ ਪਹਿਲਾਂ ਘਰੇ ਬੈਠੇ ਸੀ ਤੇ ਮੇਲੇ ਤੇ ਆਏ ਆ, ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਇਨਾਮ ਵੀ ਜਿੱਤਿਆ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ ਜੀ ਗੱਲ। ਲੈ ਦੋਸਤੋ, ਦਿਓ ਬਾਈ ਨੂੰ ਵਧਾਈਆਂ। ਠੀਕ ਆ ਬਾਈ ਜੀ, ਧੰਨਵਾਦ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ। ਲਾਈਕ ਜ਼ਰੂਰ ਕਰ ਦਿਓ। ਚੈੱਕ ਕਰ ਲਓ, ਬਾਈਆਂ ਨੇ ਇੱਧਰ ਬਰਫੀ ਵੰਡੀ ਆ ਜੀ। ਚੈੱਕ ਕਰ ਲਓ ਤੁਸੀਂ, ਇਕੱਠ ਲੱਗਿਆ ਪਿਆ ਮੱਝ ਦੇਖਣ ਵਾਲੇ ਬਾਈਆਂ ਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।